ਨੇ, ਪੈਨਸ਼ਨ ਐਸੋਸੀਏਸ਼ਨ ਵੀ ਇੱਥੇ ਮੌਜੂਦ ਆ। ਸੋ ਸਾਰੀਆਂ ਜਿਹੜੀਆਂ ਯੂਨੀਅਨਸ ਇੱਥੇ ਪਹੁੰਚੀਆਂ ਨੇ। ਸੋ ਅਸੀਂ ਦੇਖੋ, ਮੈਂ ਵੀ ਇੱਥੇ ਇਸ ਕਰਕੇ ਆਇਆ ਕਿਉਂਕਿ ਮੈਂ ਇਹ ਦੁੱਖ ਆ ਜਿਹੜਾ ਦਿਲੋਂ ਜਾਣਦਾ। ਮੈਂ ਦੋ ਸਾਲ, ਲਗਭਗ ਸਵਾ ਦੋ ਸਾਲ ਇਹ ਸਰਕਾਰ ਦਾ ਹਿੱਸਾ ਰਿਹਾ, ਪਰ ਅਨਫੋਰਚੂਨੇਟਲੀ ਜਿਹੜੀਆਂ ਗੱਲਾਂ ਕਹਿ ਕੇ ਸਰਕਾਰ ਆਈ ਸੀ, ਉਹ ਗੱਲਾਂ ਤੋਂ ਬਿਲਕੁਲ ਮੁਨਕਰ ਹੋ ਗਈ। ਜਿਹੜੀਆਂ ਗੱਲਾਂ ਕਹਿ ਕੇ ਆਈ ਸੀ ਨਾ, ਉਹ ਗੱਲਾਂ ਤੇ ਕੋਈ ਪਹਿਰਾ ਹੀ ਨਹੀਂ ਦੇ ਰਹੇ। ਮਤਲਬ ਕਿ ਮੈਂ, ਤੁਸੀਂ ਦੇਖੋ, ਇੱਥੇ ਧਰਨਾ ਲਾਇਆ ਹੋਇਆ ਤੇ ਮੈਂ ਸਮਝਦਾ ਇੱਥੋਂ ਦੇ ਜਿਹੜੇ ਲੀਡਰ ਨੇ, ਉਹ ਆਪਾਂ ਤੋਂ ਡ- ਡਰੀ ਜਾਂਦੇ ਆ। ਕਮਾਲ ਦੀ ਗੱਲ ਆ। ਤੁਸੀਂ ਯਾਰ ਗੱਲ ਤਾਂ ਸੁਣੋ ਨਾ, ਐਟਲੀਸਟ ਬੈਠੋ, ਆ ਕੇ ਗੱਲ ਤਾਂ ਸੁਣੋ, ਉਹ ਗੱਲ ਨੂੰ ਪਹੁੰਚਦੀ ਕਰੋ। ਇਹ ਲੋਕਾਂ ਤੋਂ, ਜਿਹੜੇ ਲੋਕਾਂ ਨੇ ਵੋਟਾਂ ਪਾ ਕੇ ਤੁਹਾਨੂੰ ਬਣਾਇਆ, ਤੁਸੀਂ ਉਹਨਾਂ ਤੋਂ ਡਰੀ ਜਾਂਦੇ। ਸੋ ਦੇਖੋ ਭਰਾਵੋ, ਮੈਂ ਤੁਹਾਡੇ ਨਾਲ ਆ। ਸਾਰੀਆਂ ਸਾਡੀਆਂ ਭੈਣਾਂ ਬੈਠੀਆਂ ਨੇ, ਜਿੰਨੇ ਜੋਗਾ ਹੈਗਾ ਮੈਂ ਤੁਹਾਡੇ ਨਾਲ ਤਤਪਰ ਆ, ਹਰ ਵੇਲੇ ਤੁਹਾਡੇ ਨਾਲ ਆ। ਕਦੇ ਵੀ ਪੰਜਾਬ ਦੇ ਇਤਿਹਾਸ 'ਚ ਕਦੇ ਨਹੀਂ ਹੋਇਆ ਵੀ ਦੋ ਢਾਈ ਸਾਲ ਦੀ ਸਰਕਾਰ ਰਹਿੰਦੀ ਹੋਵੇ ਤੇ ਸਰਕਾਰ ਦੇ ਕਿਸੇ ਚੇਅਰਮੈਨ ਨੇ, ਜਿਹਨੂੰ ਪੰਜਾਬ ਦੀ ਚੇਅਰਮੈਨੀ ਵੀ ਮਿਲਦੀ ਹੋਵੇ, ਉਹਨੇ ਛੱਡ ਕੇ ਉਹ ਸਰਕਾਰ ਤੋਂ ਲਾਂਭੇ ਹੋ ਗਿਆ ਹੋਵੇ। ਸੋ ਮੈਂ ਉਹ ਛੱਡ ਕੇ ਲਾਂਭੇ ਹੋਇਆ ਸਿਰਫ ਤੇ ਸਿਰਫ ਲੋਕਾਂ ਦੇ ਹਿੱਤਾਂ ਲਈ। ਕੋਈ ਗੱਲ ਨਹੀਂ, ਇਹ ਜਿਹੜੀਆਂ ਕੁਰਸੀਆਂ ਨੇ ਆਉਂਦੀਆਂ ਜਾਂਦੀਆਂ ਨੇ, ਪਰ ਲੋਕ ਨੇ ਜਿਹੜੇ ਸਦਾ ਨਾਲ ਰਹਿੰਦੇ ਆ। ਸੋ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਦੇਖੋ, ਜਿੱਥੇ ਵੀ ਜਿੰਨੇ ਜੋਗੇ ਹੈਗੇ ਆ, ਦਿਨ ਰਾਤ ਤੁਹਾਡੇ ਨਾਲ ਖੜਾਂਗੇ ਤੇ ਇਹ ਹੱਕ ਆ ਜਿਹੜੇ ਇਹ ਮੰਗ ਕੇ ਨਹੀਂ ਮਿਲਦੇ, ਇਹ ਖੋਹਣੇ ਪੈਂਦੇ ਆ ਤੇ ਖੋਹ ਕੇ ਆਪਾਂ ਲਵਾਂਗੇ। ਬਹੁਤ ਬਹੁਤ ਧੰਨਵਾਦ।
ਮੁਰਦਾਬਾਦ, ਮੁਰਦਾਬਾਦ। ਤੁਸੀਂ ਦੇਖੋ ਕਿ ਜਿਹੜੇ ਲੋਕ ਇਸ ਪਾਰਟੀ ਦੇ ਨਾਲ ਰਾਤ ਦਿਨ ਕੰਮ ਕਰਨ ਵਾਲੇ, ਉਹ ਵੀ ਜਿਹੜਾ ਆ ਇਸ ਪਾਰਟੀ ਤੋਂ ਨਾ ਖੁਸ਼ ਨੇ ਔਰ ਆਜ਼ਾਦ ਰੂਪ ਦੇ ਵਿੱਚ ਲੋਕਾਂ ਦੇ ਹਿੱਤਾਂ ਦੇ ਲਈ ਜਿਹੜਾ ਆ ਉਹ ਆਪਣੇ ਆਪ ਨੂੰ ਪੇਸ਼ ਕਰ ਰਹੇ ਨੇ, ਕਿਉਂਕਿ ਸਰਕਾਰਾਂ ਬਣ ਜਾਂਦੀਆਂ ਨੇ, ਪਰ ਸਰਕਾਰਾਂ ਨੂੰ ਜਦੋਂ ਸਿੰਘਾਸਣ ਮਿਲਦੇ ਨੇ ਤੇ ਉਦੋਂ ਉਹਨਾਂ ਨੂੰ ਇਹ ਲੱਗਣ ਲੱਗ ਜਾਂਦਾ ਆ ਕਿ ਅਸੀਂ ਤੇ ਬਹੁਤ ਵੱਡੀ ਉੱਚੀ ਪਦਵੀ ਤੇ ਪਹੁੰਚ ਗਏ ਆ, ਹੁਣ ਇਹਨਾਂ ਲੋਕਾਂ ਨਾਲ ਸਾਡਾ ਕੋਈ ਰਾਬਤਾ ਨਹੀਂ ਰਿਹਾ, ਕਿਉਂਕਿ ਉਦੋਂ ਉਹਨਾਂ ਨੂੰ ਬਹੁਤ ਕੁਝ ਮਿਲ ਜਾਂਦਾ ਆ। ਚੰਡੀਗੜ੍ਹ ਦੇ ਵਿੱਚ ਜਿਹੜਾ ਆ ਉਹ ਵੱਡੀਆਂ ਵੱਡੀਆਂ ਕੋਠੀਆਂ, ਬੰਗਲੇ ਮਿਲ ਜਾਂਦੇ ਆ, ਜਿਨ੍ਹਾਂ ਦੇ ਬਾਹਰ ਜਿਹੜਾ ਆ ਉਹ ਗਾਰਡ ਮਿਲ ਜਾਂਦੇ ਆ ਤੇ ਉਹਨਾਂ ਨੂੰ ਉਹ ਭੱਜ ਕੇ ਅਰਲ ਮਾਰਦੇ ਆ, ਜਿਵੇਂ ਪਤਾ ਨਹੀਂ ਉੱਥੋਂ ਕੀ ਕਿਸੇ ਨੇ ਕੱਢ ਕੇ ਲੈ ਜਾਣਾ ਹੁੰਦਾ। ਸੋ ਇਸ ਕਰਕੇ ਇਹ ਲੋਕ ਜਿਹੜੇ ਨੇ ਇਹੀ ਸਰਕਾਰਾਂ ਬਣਾਉਂਦੇ ਨੇ ਤੇ ਇਹੀ ਸਰਕਾਰਾਂ ਨੂੰ ਜਿਹੜਾ ਆ ਉਹ ਮੂਧਲੇ ਮੂੰਹ ਵੀ ਸੁੱਟਦੇ ਨੇ। ਮੈਂ ਪਹਿਲਾਂ ਵੀ ਇਹ ਗੁਜ਼ਾਰਿਸ਼ ਕਰ ਚੁੱਕਿਆ ਆ ਕਿ ਪੰਜਾਬ ਸਰਕਾਰ ਨੂੰ ਹੁਣ ਅੱਖਾਂ ਖੋਲ੍ਹਣ ਦੀ ਲੋੜ ਹੈ। ਕੱਲੇ ਇਸ ਤਰ੍ਹਾਂ ਨਹੀਂ ਹੈ ਕਿ ਤੁਸੀਂ ਸਟੇਜ ਦੇ ਉੱਤੋਂ ਭਗਵੰਤ ਮਾਨ ਜੀ ਇਹ ਭਾਸ਼ਣ ਦਿਓ ਕਿ ਦੇਖੋ, ਪਿਛਲੀਆਂ ਸਰਕਾਰਾਂ ਜਦੋਂ ਆਈਆਂ ਸੀ ਤੇ ਉਹਨਾਂ ਵੇਲੇ ਧਰਨੇ ਹੀ ਧਰਨੇ ਹੋਇਆ ਕਰਦੇ ਸੀ। ਅੱਜ ਆ ਕੇ ਅੱਖਾਂ ਖੋਲ੍ਹ ਕੇ ਵੇਖ ਲਓ ਜਾਂ ਮੀਤ ਹੇਅਰ ਨੂੰ ਪੁੱਛ ਲਓ ਕਿ ਕਿੰਨੀਆਂ ਕੁ ਜਥੇਬੰਦੀਆਂ ਇੱਥੇ ਰੋਣ ਡਈਆਂ ਤੁਹਾਡੇ ਦਰਾਂ ਤੇ ਆ ਕੇ। ਜੇ ਤੁਹਾਨੂੰ ਅਜੇ ਵੀ ਸਮਝ ਨਹੀਂ ਆ ਰਹੀ ਤੇ ਫਿਰ ਤੁਹਾਡਾ ਬਦਲਾਅ ਪੱਕਾ ਜੇ। ਤੁਸੀਂ ਜਿਹੜਾ ਆ ਉਹ ਫਿਰ ਰੋਂਦੇ ਫਿਰਨਾ ਜੇ, ਫਿਰ ਤੁਹਾਡੀ ਬਾਤ ਕਿਸੇ ਨਹੀਂ ਪੁੱਛਣੀ। ਸਾਡੇ ਦਰਮਿਆਨ ਬਾਠ ਜੀ ਆਏ ਨੇ, ਉਹਨਾਂ ਨੇ ਸਾਡੇ ਨਾਲ ਸਹਿਮਤੀ ਦਿੱਤੀ ਹੈ ਕਿ ਜੇ ਅਸੀਂ ਪੱਕੇ ਤੌਰ ਤੇ ਜਿਹੜਾ ਆ ਇਸ ਸਰਕਾਰ ਦੀ ਜਿਹੜੀ ਉਹ ਨਿੰਦਾ ਕਰਨੀ ਹੈ ਜਾਂ ਇਹਨਾਂ ਦੇ ਖਿਲਾਫ ਰੋਸ ਧਰਨਾ ਦੇਣਾ ਆ, ਤੇ ਉਹ ਸਾਡੇ ਨਾਲ ਆਉਣਗੇ। ਇਹਨਾਂ ਦਾ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਦਰਮਿਆਨ ਆ ਕੇ ਸਾਡੇ ਦੁੱਖ ਦੇ ਵਿੱਚ ਸ਼ਰੀਕ ਹੋਏ ਨੇ ਔਰ ਆਪਣਾ ਦੁੱਖ ਜਿਹੜਾ ਆ ਉਹ ਵੀ ਸਾਨੂੰ ਸੁਣਾਇਆ ਆ ਕਿ ਸਾਡੀ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਜਾਂ ਜਿਹੜੇ ਦਿਨ ਰਾਤ ਕੰਮ ਕਰਨ ਵਾਲੇ ਨੇ, ਉਹਨਾਂ ਨੂੰ ਵੀ ਨਹੀਂ ਪੁੱਛਿਆ ਜਾ ਰਿਹਾ। ਅਸੀਂ ਤਾਂ ਫਿਰ ਚੀਜ਼ ਹੀ ਕੀ ਆ, ਅਸੀਂ ਤੇ ਆਪਣੀ ਇੱਕ ਵੋਟ ਹੀ ਦਿੱਤੀ ਆ ਨਾ, ਇਹਨਾਂ ਦੇ ਆਪਣੇ ਘਰ ਛੱਡੇ ਨੇ। ਸੋ ਇਸ ਕਰਕੇ ਅਸੀਂ ਵੀ ਇਹਨਾਂ ਦੇ ਨਾਲ, ਜੇ ਇਹ ਸਾਡੇ ਦੁੱਖ ਦੇ ਵਿੱਚ ਸ਼ਰੀਕ ਨੇ ਤੇ ਅਸੀਂ ਵੀ ਇਹਨਾਂ ਦੇ ਨਾਲ ਖੜੇ ਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਗੂੰਗੀ ਬੋਲੀ ਸਰਕਾਰ ਨੂੰ ਜਗਾਉਣ ਦੇ ਲਈ। ਹਾਂਜੀ ਦੋਸਤੋ, ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।